ਵਿੱਚ ਸਾਡੇ ਦਰਮਿਆਨ ਆ ਚੁੱਕੇ ਨੇ ਇੱਕ ਐਸੀ ਕਲਾ ਜਿਸ ਨੂੰ ਅਸੀਂ ਹਮੇਸ਼ਾ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਵੀ ਕਿਸੇ ਮਹਿਫਿਲ ਵਿੱਚ ਗੱਲਬਾਤ ਕਰਦੇ ਹਾਂ, ਜਦੋਂ ਵੀ ਦੋ ਦੋਸਤ ਟਰੈਵਲ ਕਰਦੇ ਹਾਂ ਜਾਂ ਘਰ ਵਿੱਚ ਬੈਠੇ ਆਪਣੇ ਪਰਿਵਾਰ ਦੇ ਨਾਲ ਸਫ਼ਰ ਕਰ ਰਹੇ ਹਾਂ, ਜਹਾਜ਼ 'ਚ ਬੈਠੇ, ਤਾਂ ਕੋਈ ਨਾ ਕੋਈ ਗੱਲ ਯਾਦ ਆਉਂਦੀ ਹੈ ਫਿਲਮਾਂ ਦੀ। ਪੰਜਾਬੀ ਫਿਲਮਾਂ ਦੀ ਗੱਲ ਤੁਰਦੀ ਹੈ ਤਾਂ ਪੰਜਾਬੀ ਫਿਲਮਾਂ ਦਾ ਨਾਮ ਲੈਂਦੇ ਸਾਰ ਹੀ ਤੁਸੀਂ ਜਾਣਦੇ ਹੋ ਕਿ ਇੱਕ ਐਸਾ ਨਾਮ ਹੈ ਜਿਸ ਨੂੰ ਲੋਕ ਬੇਹੱਦ ਪਸੰਦ ਕਰਦੇ ਨੇ ਦੁਨੀਆ ਵਿੱਚ। ਮੇਰੇ ਖਿਆਲ ਕਿ ਜੇ ਕਿਸੇ ਨੂੰ ਕੋਈ ਸਭ ਤੋਂ ਵੱਧ ਪਸੰਦ ਕਰਦਾ ਆ ਤਾਂ ਮੈਂ ਇਹ ਕਹਿ ਸਕਦਾ ਆ, ਮੈਂ ਨੋ ਨੋ ਦਿਸ ਬਿਗ ਮਿਸਟੇਕ। ਉਹ ਕੌਣ ਨੇ? ਮੇਰੇ ਲਾਈਨ ਤੇ ਆ ਚੁੱਕੇ ਨੇ, ਜਿਹਨਾਂ ਅਸੀਂ ਸਵਾਗਤ ਕਰਦੇ ਹਾਂ। ਇਹ ਨੇ ਬਿੰਨੂ ਢਿੱਲੋਂ ਜੀ। ਢਿੱਲੋਂ ਸਾਹਿਬ, ਢਿੱਲਾਂ ਦਿਖਾਓ, welcome ਮਨਜ਼ੂਰ ਕਰੋ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸਤਿਕਾਰ ਨਾਲ ਇਸ ਵੇਲੇ ਰੇਡੀਓ ਜਿਹੜੇ ਮਾਣਦੇ ਨੇ ਸਾਰਿਆਂ ਨੂੰ ਬਹੁਤ ਸਤਿਕਾਰ ਅਦਬ ਨਾਲ ਸਤਿ ਸ਼੍ਰੀ ਅਕਾਲ ਜੀ। ਚੜ੍ਹਦੀਆਂ ਕਲਾ ਚ ਰਹੋ ਸਾਰੇ ਜਣੇ।
ਢਿੱਲੋਂ ਸਾਹਿਬ, ਤੁਹਾਨੂੰ ਲੋਕ ਇਸ ਵੇਲੇ ਬਹੁਤ ਵੱਡੀ ਗਿਣਤੀ ਵਿੱਚ ਦੇਖ ਵੀ ਰਹੇ ਨੇ। ਮਾਨ ਸਾਹਿਬ, ਸਾਡੇ ਸੀਐਮ ਸਾਹਿਬ ਵਿਚਕਾਰ ਨੇ, ਇੱਕ ਪਾਸੇ ਉਹ ਸ਼ਖਸੀਅਤ ਨੇ ਜੋ ਕਿ ਤੁਹਾਡਾ ਲੰਬਾ ਸਮਾਂ ਤੁਹਾਡੇ ਸਾਥੀ ਰਹੇ ਨੇ ਤਾਂ ਤੁਹਾਨੂੰ ਛੱਡ ਕੇ ਸਿਆਸਤ ਵਿੱਚ ਚਲੇ ਗਏ ਨੇ, ਤਾਂ ਤੁਸੀਂ ਉਹਨਾਂ ਨੂੰ ਯਾਦ ਕਰੋਗੇ, ਯਾਦ ਕਰਕੇ ਭੁੱਬਾਂ ਮਾਰ ਕੇ ਰੋਇਆ ਕਰੋਗੇ ਕਿ ਸਾਡਾ ਸਾਥੀ ਸਿਆਸਤ ਵਿੱਚ ਚਲੇ ਗਿਆ, ਯਾਦ ਕਰੋਗੇ?
ਜੀ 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 ਹਮੇਸ਼ਾ ਨਾਲ ਕਰਾਂਗੇ ਜੀ।
ਹਾਂਜੀ,
ਉਹ ਸਾਡੀ ਨਾ ਜੀ, ਸਾਡੀ ਯਾਰੀ ਦੋਸਤੀ ਬਹੁਤ, ਅਸੀਂ ਪੈਂਤੀ ਸਾਲ ਦੇ ਪੈਂਤੀ ਸਾਲ ਦੀ ਸਾਡੀ ਯਾਰੀ ਹੈ ਜੀ ਮੇਰੀ ਤੇ ਕਰਮਜੀਤ ਅਨਮੋਲ ਦੀ ਜੀ।
ਆਈ ਸੀ, ਆਈ ਨੋ, ਜਿਸ ਯਾਰੀ ਦਾ ਤੁਸੀਂ ਮੁੱਲ ਪੁਗਾਇਆ, ਜਿਸ ਕਰਕੇ ਮੀਡੀਆ ਨੇ ਤੁਹਾਡੇ ਤੇ ਤਰਛੀ ਨਜ਼ਰ ਰੱਖੀ ਹੋਈ ਹੈ ਕਿ ਯਾਰੀ ਦਾ ਮੁੱਲ ਪੁਗਾ ਵੀ ਰਹੇ ਆ ਜਾਂ ਫਿਰ ਢਿੱਲੋਂ ਜੀ ਢਿੱਲ ਦਿਖਾ ਰਹੇ ਆ।
ਹਾਂ ਹਾਂ
ਸੋ ਦੇਖਿਆ ਜਾਵੇ ਕਿ ਤੁਹਾਡੇ ਜਿਹੜੇ ਕਲਾਕਾਰ ਹੁੰਦੇ ਆ ਸਾਰਿਆਂ ਦੇ ਸਾਂਝੇ ਹੁੰਦੇ ਆ, ਤੁਹਾਡੇ ਵਾਸਤੇ ਸਾਰੀਆਂ ਪਾਰਟੀਆਂ ਸਤਿਕਾਰਯੋਗ ਨੇ, ਹਰ ਕੈਂਡੀਡੇਟ ਤੁਸੀਂ ਸਤਿਕਾਰ ਕਰਦੇ ਹੋ ਤਾਂ ਹਰ ਪਾਰਟੀ ਦੇ ਕੈਂਡੀਡੇਟ ਤੁਹਾਡਾ ਸਤਿਕਾਰ ਕਰਦਾ।
ਮੇਰੇ ਜੀ ਜੀ
ਪਰ ਗੱਲ ਹੈਗੀ ਇੱਥੇ ਦੋਸਤੀ ਦੀ, ਤੁਸੀਂ ਦੋਸਤੀ ਨਿਭਾ ਰਹੇ ਹੋ ਔਰ ਐਸੀ ਤੁਹਾਡੀ, ਜੀ ਹਾਂ, ਦੋਸਤੀ ਦੇ ਵਿੱਚ ਬਹੁਤ ਕੁਝ ਦੇਖਿਆ ਜਾਵੇ ਕਿ ਦੇਖਣਾ ਪੈਂਦਾ ਹੈ ਔਰ ਦੋਸਤ ਦੇਖਿਆ ਜਾਵੇ ਕਿ ਆਲਰੇਡੀ ਜ਼ਿੰਦਗੀ 'ਚ ਪਰਖਿਆ ਹੁੰਦਾ।
ਜੀ ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ
ਪੈਂਤੀ ਸਾਲ ਦੇ ਵਿੱਚ ਤੁਸੀਂ ਗਿਲੇ ਸ਼ਿਕਵੇ ਵੀ ਕੀਤੇ ਹੋਣਗੇ ਇੱਕ ਦੂਜੇ ਨਾਲ, ਫਾਰ ਸ਼ੋਰ ਕੀਤੇ ਹੋਣਗੇ, ਤੁਹਾਡੇ ਤੁਸੀਂ ਦੋਸਤ ਰਹੇ ਆ।
ਜੀ, ਬਿਲਕੁਲ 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 ਜੀ।
ਹਾਂਜੀ
ਬਹੁਤ ਬਹੁਤ ਸਤਿਕਾਰ ਜੀ। ਕੋਈ ਜਦੋਂ ਸਾਡਾ ਪਰਿਵਾਰ, ਅਸੀਂ ਤਾਂ ਕਹਿੰਦੇ ਹੁੰਦੇ ਨੇ ਵੀ ਜਿਵੇਂ ਆਪਾਂ ਸਕਾ ਭਰਾ ਹੋਵੇ ਜੀ, ਉਹ ਤਾਂ ਹਰੇਕ ਦੁੱਖ ਸੁੱਖ 'ਚ ਸਾਰੀ ਜਗ੍ਹਾ ਬੰਦੇ ਦੇ ਨਾਲ ਹੀ ਖੜਨਾ ਪੈਂਦਾ ਤੁਹਾਨੂੰ, ਹੈ ਨਾ ਜੀ। ਕੋਈ ਉਹ ਚੰਗਾ ਕਰਮ ਕਰੇ ਤਾਂ ਤੁਸੀਂ ਕਿਉਂਕਿ ਪਰਿਵਾਰ ਦੇ ਮੈਂਬਰ ਹੁੰਦੇ, ਤੁਹਾਨੂੰ ਨਾਲ ਪੈਂਦਾ ਹੈ ਨਾ। ਸਮਝਾ ਜ਼ਰੂਰ ਸਕਦੇ ਹੋ ਤੁਸੀਂ ਕਿਸੇ ਨੂੰ, ਜੇ ਕੋਈ ਬੱਚਾ ਕੰਮ ਖਰਾਬ ਕਰੇ ਜਾਂ ਵੱਡਾ ਕੋਈ, ਉਹ ਡਿਸਕਸ਼ਨ ਜ਼ਰੂਰ ਹੋ ਸਕਦੀ ਹੈ ਉਸ ਚੀਜ਼ ਉੱਤੇ, ਡਿਬੇਟ ਹੋ ਸਕਦੀ ਹੈ ਜੀ।
ਜੀ,
ਪਰ ਇਸ ਆਹ ਤਾਂ ਬਹੁਤ ਵਧੀਆ ਗੱਲ ਹੈ ਜੀ, ਉਹਨਾਂ ਦੇ ਹਿੱਸੇ ਇੱਕ ਏਦਾਂ ਦਾ ਕੰਮ ਆਇਆ ਜਿਹੜਾ ਕਿ ਉਹ ਚਾਹੁੰਦੇ ਵੀ ਸੀ ਵੀ ਚੱਲ ਮੈਂ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਹੋ ਰਹੀਆਂ ਉਹਨਾਂ ਨੂੰ ਮੈਂ ਆਪਣੇ ਤਰੀਕੇ ਨਾਲ, ਹਮੇਸ਼ਾ ਹੀ ਕਰਮਜੀਤ ਮੇਰਾ ਭਰਾ ਹਮੇਸ਼ਾ ਹੀ ਸੋਚਦਾ ਹੁੰਦਾ ਸੀ ਕਿ ਵੀ ਮੈਂ ਯਾਰ ਵਧੀਆ ਤਰੀਕੇ ਨਾਲ ਕਰ ਸਕਦਾ, ਮੈਂ ਸਰਵ ਕਰ ਸਕਦਾ, ਮੈਂ ਕਰਨਾ ਚਾਹੁੰਦਾ, ਹਨਾ।
ਹੂੰ ਹੂੰ
ਤੇ ਕਿਉਂਕਿ ਉਹਨੇ ਮੇਰੇ ਭਰਾ ਨੇ, ਅਸੀਂ ਅਸੀਂ ਰਗੜਾਈ ਬਹੁਤ ਕਰਾਈ ਹੈ ਜੀ, ਪੈਂਤੀ ਸਾਲ ਹੋ ਗਏ ਸਾਨੂੰ ਮਸਾਂ ਹੁਣ ਮੁਕਾਮਾਂ ਤੇ ਪਹੁੰਚੇ। ਪਹਿਲਾਂ ਅਸੀਂ ਰਿਕਸ਼ੇ ਖਾਤੇ ਨੇ, ਹਨਾ ਜੀ, ਤਾਂ ਹੁਣ ਜਾ ਕੇ ਆਪ ਸਭ ਦੀ ਕਿਰਪਾ ਦੇ ਨਾਲ।
ਮਸਾਂ ਕਾਰ ਵਾਲੇ ਹੋਇਆ, ਫਿਰ ਜਹਾਜ਼ਾਂ ਦਾ ਸਫ਼ਰ ਵੀ ਕਰ ਲਿਆ ਜੀ। ਤਾਂ ਉਹਦੇ ਹਿੱਸੇ ਆਇਆ ਜੀ ਵੀ ਚਲੋ ਇੱਕ ਵਾਰੀ ਉਹਨੂੰ ਐਂ ਲੱਗਦਾ ਸੀ ਮੈਂ ਸੇਵਾ ਕਰਨੀ ਚਾਹੀਦੀ ਮੈਨੂੰ, ਮੈਂ ਵਧੀਆ ਤਰੀਕੇ ਨਾਲ ਸਰਵ ਕਰ ਸਕਦਾ ਨੇਸ਼ਨ ਨੂੰ, ਮੈਂ ਇੱਕ ਜਿਹੜਾ ਕੁਛ ਉਹਨੂੰ ਲੱਗਦੀਆਂ ਨੇ ਕੁਰੀਤੀਆਂ ਸਮਾਜ ਦੇ ਵਿੱਚ ਹੈਗੀਆਂ ਨੇ, ਮੈਂ ਉਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਸੋਧ ਸਕਦਾ ਜੀ। ਸੋ wish all the very best ਜੀ।
ਤੁਹਾਡੀ already ਪ੍ਰੈਕਟਿਸ ਹੋ ਚੁੱਕੀ ਆ, ਵੱਖ ਵੱਖ ਤਰ੍ਹਾਂ ਦੇ ਤੁਸੀਂ ਸਟਾਈਲ ਲੋਕਾਂ ਦੇ ਵਿਅੰਗ ਕੱਸ ਚੁੱਕੇ ਹੋ।
ਮੈਂ ਹਾਂਜੀ
ਹੁਣ ਲੋਕਾਂ ਨੇ ਤੁਹਾਡੇ ਤੇ ਵਿਅੰਗ ਕੱਸਣੇ ਆ, ਮਤਲਬ ਜਿਹੜੇ ਕਮੇਡੀਅਨ ਜਿੰਨੇ ਤੁਸੀਂ ਜਿੰਨੇ ਵੀ ਐਕਟਰ ਹੋ, ਇੱਕ ਸੱਚ ਹਕੀਕਤ ਹੈ।
ਜੀ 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 ਨਹੀਂ
ਔਰ ਅਸੀਂ ਕਹਿ ਸਕਦੇ ਹਾਂ ਕਿ ਲੋਕਾਂ ਦਾ ਪਰਖਿਆ ਹੋਇਆ ਇਹ ਕਲਾਕਾਰ ਹੈ, ਤੁਸੀਂ ਪਰਖੇ ਹੋਏ ਕਲਾਕਾਰ ਹੋ ਔਰ ਤੁਹਾਨੂੰ ਪਤਾ ਸਾਡੇ ਸਮਾਜ ਦੀਆਂ ਬਹੁਤ ਸਾਰੇ ਕੁਰੀਤੀਆਂ ਜਿਹੜੀਆਂ ਨੇ, ਜਿਹੜੀ ਕਿ ਪੋਲੀਟੀਸ਼ੀਅਨ ਦੀ ਜੌਬ ਸੀ ਉਹਨੂੰ ਕੀਤੀਆਂ ਨਹੀਂ ਗਈਆਂ।
ਜੀ ਜੀ ਜੀ
ਮੈਨੂੰ ਲੱਗਦਾ ਕਿ ਜਿਹੜੇ ਆਰਟਿਸਟ ਨੇ ਆਪਣੀ ਕਲਾ ਦੇ ਨਾਲ ਲੋਕਾਂ ਨੂੰ ਵੰਗਾਰ ਰਹੇ ਨੇ ਅਤੇ ਨਾਲ ਨਾਲ ਦਰੁਸਤ ਕਰ ਰਹੇ ਨੇ ਅਤੇ ਜੋ ਸਾਡੇ ਸਮਾਜ ਦੀਆਂ ਕੁਰੀਤੀਆਂ ਨੇ ਜਾਂ ਜਿਹੜੇ ਲੋਕ ਕਰਪਟ ਨੇ ਉਹਨਾਂ ਨੂੰ ਨੰਗਾ ਕਰ ਰਹੇ ਨੇ ਤੇ ਅੰਦਰ ਦੇ ਰਹੇ ਨੇ।
ਜੀ
ਇਸ ਜਿਹੜੀ ਮਿਸਾਲ ਹੈ ਇਹ ਸੀਐਮ ਸਾਹਿਬ ਮਾਨ ਸਾਹਿਬ ਖੁਦ ਤੁਹਾਡੇ ਵਿਚਕਾਰ ਖੜੇ ਦਿਖਾਈ ਦੇ ਰਹੇ ਨੇ। ਟੈਲੀ ਇਸ ਵੇਲੇ ਤੁਸੀਂ ਰੇਡੀਓ ਰਾਹੀਂ ਨਹੀਂ ਇਕੱਲੇ ਯੂਟਿਊਬ ਤੇ, ਫੇਸਬੁੱਕ ਤੇ, ਟੈਲੀਵਿਜ਼ਨ ਤੇ ਕੋਈ ਦਸ ਮਿੰਟ ਲੋਕ ਤੁਹਾਨੂੰ ਵਾਚ ਕਰ ਰਹੇ। ਢਿੱਲੋਂ ਸਾਹਿਬ ਢੱਲਾਂ ਦਿਖਾਓ, ਥੋੜੀ ਸਮਾਈਲ ਦਿਓ ਆਪਣੇ ਫੇਸ ਤੇ ਔਰ ਅਸੀਂ ਤੁਹਾਨੂੰ ਲੋਕਾਂ ਤੱਕ ਟੈਲੀਵਿਜ਼ਨ ਤੇ ਦਿਖਾ ਵੀ ਰਹੇ ਹਾਂ ਨਾਲ ਦੀ ਨਾਲ।
ਜੀ
ਸੋ ਢਿੱਲੋਂ ਸਾਹਿਬ, ਤੁਸੀਂ ਇਸ ਕੈਂਪੇਨ ਦੇ ਵਿੱਚ ਯੋਗਦਾਨ ਪਾਇਆ ਪਾ ਰਹੇ ਹੋ, ਸਮੇਂ ਸਮੇਂ ਮੁਤਾਬਕ ਤੁਹਾਡੇ ਆਪਣੇ ਵੀ ਰੁਝੇਵੇਂ ਨੇ।
ਜੀ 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 ਜੀ
ਇੱਕ ਗਰਮੀ ਦਾ ਮੌਸਮ ਹੈ, ਦੂਜਾ ਸਿਆਸਤ ਦਾ ਦੇਖਿਆ ਜਾਵੇ ਕਿ ਬੜਾ ਜ਼ੋਰ ਹੈ, ਟੈਂਪਰੇਚਰ ਗਰਮੀ ਦੇ ਜਿੱਥੇ ਉੱਪਰ ਹੈ ਉੱਥੇ ਸਿਆਸੀ ਲੋਕਾਂ ਦਾ ਵੀ ਪਾਰਾ ਆ।
ਜੀ ਬਿਲਕੁਲ ਜੀ
ਅੱਛਾ, ਤੁਸੀਂ ਇੱਕ ਪਾਸੇ ਸਾਡੇ ਹੰਸ ਰਾਜ ਜੀ ਹੰਸ ਨੇ, ਕਿਤੇ ਆਉਂਦੀ ਹੈ ਸਿੱਲੀ ਸਿੱਲੀ ਹਵਾ, ਇਹ ਸਿੱਲੀ ਹਾਂ ਸਾਡੇ ਸਤਿਕਾਰਯੋਗ ਹੈ।
ਜੀ ਬੜੇ ਸਤਿਕਾਰਯੋਗ ਨੇ ਸਾਡੇ
ਹਾਂਜੀ, ਇਹ ਮੈਂ ਵੀ ਕਹਿੰਦਾ ਸਤਿਕਾਰਯੋਗ ਹੈ, ਨੋ ਡਾਊਟ। ਸੋ
ਉਹ ਮੈਂ ਮੈਨੂੰ ਮੈਨੂੰ ਸਰ ਮੈਂ ਮੈਂ BASSI ਸਾਹਿਬ, ਮੈਨੂੰ ਨਾ ਕਿਸੇ ਪੱਤਰਕਾਰ ਨੇ, ਜਦੋਂ ਮੈਂ ਕਰਮਜੀਤ ਦੀ ਰੈਲੀ ਤੇ ਗਿਆ ਹੋਇਆ ਸੀਗਾ, ਅਸੀਂ ਰੋਡ ਸ਼ੋਅ ਕਰਦੇ ਸੀ, ਕਿਸੇ ਪੁੱਛ ਲਿਆ ਸੀ ਆਹੀ ਗੱਲ ਜਿਹੜੀ ਤੁਸੀਂ ਪੁੱਛੀ ਜੀ।
ਤੁਹਾਡੀ ਆਵਾਜ਼ ਹੈ ਢਿੱਲੋਂ ਸਾਹਿਬ, ਤੁਹਾਡੀ ਆਵਾਜ਼ ਹੈ ਆਪਣੇ ਗੱਬੇ ਜੀ, ਥੋੜਾ ਧਿਆਨ ਦਿਓ ਪਲੀਜ਼। ਆਵਾਜ਼ ਜਿਹੜੀ ਆ ਚੈੱਕ ਕਰੋ ਕਿ ਢਿੱਲੋਂ ਸਾਹਿਬ ਦੀ ਲੋਕੇਸ਼ਨ ਪ੍ਰੋਪਰ ਦਿਓ ਪਲੀਜ਼।
ਹੁਣ ਆ ਰਹੀ ਹੈ ਜੀ? ਹੁਣ ਹੁਣ ਆ ਰਹੀ ਹੈ ਜੀ ਆਵਾਜ਼?
ਹਾਂ ਪਲੀਜ਼ ਜੀ,
ਹੁਣ ਹੁਣ ਆ ਰਹੀ ਹੈ ਜੀ ਆਵਾਜ਼?
ਆਵਾਜ਼ ਸਾਹਿਬ
ਹੈਲੋ,
ਹਾਂਜੀ, ਸਹੀ ਆਵਾਜ਼ ਸੁਣ ਰਹੀ ਹੈ ਜੀ।
ਗੁਰਪ੍ਰੀਤ ਜੀ, ਕਿਉਂਕਿ ਪਹਿਲਾਂ ਆਵਾਜ਼ ਸਾਫ਼ ਨਹੀਂ ਸੀ, ਗੜਬੜ ਹੋ ਰਹੀ ਸੀਗੀ। ਹਾਂਜੀ, ਪਤਾ ਨਹੀਂ ਕੀ ਕਿਹੜੀ ਐਸੀ ਚੰਦਰੀ ਨਜ਼ਰ ਲੱਗ ਗਈ, ਜਦ ਤੁਸੀਂ ਹੰਸ ਰਾਜ ਹੰਸ ਦਾ ਨਾਂ ਲਿਆ ਉਦੋਂ ਗੜਬੜ ਹੋਣੀ ਸ਼ੁਰੂ ਹੋ ਗਈ, ਪਤਾ ਨਹੀਂ ਕੀ।
ਹਾਂ ਹਾਂਜੀ, ਹੁਣ ਹੁਣ ਠੀਕ ਹੈ ਜੀ? ਹੁਣ ਹੁਣ ਸਹੀ ਆ ਰਹੀ ਹੈ BASSI ਸਾਹਿਬ?
ਹੁਣ ਬਿਲਕੁਲ ਟੱਲੀ ਵਾਂਗੂ ਟਣਕ ਰਹੀ ਆਵਾਜ਼ ਤੁਹਾਡੀ।
ਉਹ ਸ਼ੁਕਰ ਸ਼ੁਕਰ ਵਾਹਿਗੁਰੂ ਦਾ। ਮੈਂ ਦੱਸ ਰਿਹਾ ਸੀ ਭਾਜੀ, ਮੈਂ ਕਿਹਾ ਸੀ ਨਾ ਇੱਕ ਰੋਡ ਸ਼ੋਅ ਦੇ ਉੱਤੇ ਸੀਗਾ ਜੀ ਮੈਂ ਕਰਮਜੀਤ ਉਹਨਾਂ ਦੇ, ਤਾਂ ਮੈਨੂੰ ਕਿਸੇ ਪੱਤਰਕਾਰ ਨੇ ਏਦਾਂ ਹੀ ਪੁੱਛ ਲਿਆ ਜੀ, ਕਹਿੰਦੇ ਜੇ ਹੁਣ ਤੁਹਾਨੂੰ ਮੂਹਰੇ ਹੰਸਰਾਜ ਹੰਸ ਜੀ ਮਿਲ ਜਾਣ ਤਾਂ ਤੁਸੀਂ ਕੀ ਕਹੋਗੇ?
ਜੀ
ਉਹ ਮੈਂ ਕਿਹਾ ਮੈਂ ਕਹਿਣਾ ਕੀ, ਮੈਂ ਤਾਂ ਪੈਰੀਂ ਹੱਥ ਲਾ ਕੇ ਮਿਲੂੰਗਾ ਜੀ ਉਹਨਾਂ ਦੇ, ਸਾਡੇ ਸਤਿਕਾਰਯੋਗ ਨੇ, ਕਿਉਂਕਿ ਯੁਵਰਾਜ ਮੇਰਾ ਬੜਾ ਗੁੱਡ ਫਰੈਂਡ ਹੈ ਜੀ, ਮੇਰਾ ਯੁਵਰਾਜ ਹੰਸ ਨਾ, ਬੜਾ ਪਿਆਰ ਹੈ ਸਾਡੇ ਵਿੱਚ।
ਜੀ
ਇਹ ਵਿਚਾਰਾਂ ਦੇ ਮਤਭੇਦ ਹੋ ਸਕਦੇ ਨੇ ਤੁਹਾਡੇ ਜਦੋਂ ਇਲੈਕਸ਼ਨ ਦੇ ਵਿੱਚ ਕਿਸੇ ਨੂੰ ਕਿੱਧਰੋਂ ਟਿਕਟ ਮਿਲ ਗਈ, ਕਿਸੇ ਨੂੰ ਕਿੱਧਰੋਂ ਮਿਲ ਗਈ, ਪਰ ਅਦਰਵਾਈਜ਼ ਔਰ ਸਤਿਕਾਰਯੋਗ ਨੇ।
ਜੀ,
ਹੁਣ ਆਪਾਂ ਮੈਂ ਉਹਨਾਂ ਦੀ ਬੁਰਾਈ ਕਰਾਂ ਜਾਂ ਉਸ ਤਰੀਕੇ ਨਾਲ, ਉਹ ਮੈਂ ਕਿਹਾ ਮੈਂ ਨਹੀਂ ਕਰ ਸਕਦਾ, ਜੇ ਮੈਨੂੰ ਮਿਲੇ ਤਾਂ ਮੈਂ ਤਾਂ ਪੈਰੀਂ ਹੱਥ ਲਾ ਕੇ ਮਿਲੂੰਗਾ ਜੀ, ਜੇ ਹੁਣ ਸਾਹਮਣੇ ਵੀ ਆ ਜਾਣ ਤਾਂ।
ਤੁਹਾਨੂੰ ਪਤਾ ਕਿ ਮੀਡੀਆ ਵਾਲਿਆਂ ਨੇ ਆਪਣੀ ਜੌਬ ਕਰਨੀ ਆ, ਉਹਨਾਂ ਨੇ ਕੋਈ ਨਾ ਕੋਈ ਚੁੰਡੀ ਵੱਢਣੀ ਆ ਕਿ ਮਤਲਬ ਕਿਉਂਕਿ ਮੀਡੀਆ ਦੀ ਜੌਬ ਹੀ ਹੈ।
ਜੀ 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 ਹਾਂਜੀ ਹਾਂਜੀ
ਐਨੀਵੇ, ਫਰੀਦਕੋਟ ਹਲਕੇ ਦੇ ਵਿੱਚ ਦੇਖਿਆ ਜਾਵੇ ਕਿ ਚਰਚਾ ਹਰ ਘਰ ਦੇ ਵਿੱਚ ਹਰ ਕੈਂਡੀਡੇਟ ਦੀ ਹੈ, ਪਰ ਜ਼ਿਆਦਾ ਤੌਰ ਤੇ ਲੋਕ ਕਰਮਜੀਤ ਅਨਮੋਲ ਦੇ ਸੰਬੰਧ ਵਿੱਚ ਲੋਕ ਹੀ ਕਹਿੰਦੇ ਤੁਹਾਨੂੰ, ਤੁਸੀਂ ਸੁਣੇ ਨੇ, ਤੁਹਾਡੀ ਨਜ਼ਰ ਪਈ ਆ ਲੋਕਾਂ ਦੇ ਚਿਹਰੇ ਤੇ ਅਤੇ ਲੋਕਾਂ ਦੀ ਜ਼ੁਬਾਨ ਤੇ?
ਨਹੀਂ, ਉਹ ਉਹਦੇ ਵਰਗਾ ਉਹਦੇ ਉਹ ਜਿਹੜਾ ਜਦੋਂ ਮੈਂ ਜਦੋਂ ਅਸੀਂ ਰੋਡ ਸ਼ੋਅ ਕੀਤਾ ਜੀ ਜਾਂ ਜਿੱਥੇ ਜਿੱਥੇ ਅਸੀਂ ਗਏ ਜੀ ਨਾ, ਉਹਨੂੰ ਚਾਹਣ ਵਾਲੇ ਬੜੇ ਨੇ ਬੜਾ, ਕਿਉਂਕਿ ਉਹਦੇ ਖਿਲਾਫ ਕੋਈ ਤਾਂ ਨਾਨ ਕੰਟਰੋਵਰਸ਼ੀਅਲ ਰਿਹਾ ਜੀ ਹਮੇਸ਼ਾ ਨਾ ਮੇਰਾ ਭਰਾ ਜੀ ਕਰਮਜੀਤ, ਉਹਦੇ ਉਹਦੇ ਖਿਲਾਫ ਕੋਈ ਗੱਲ ਹੈ ਨਹੀਂ। ਤੇ ਵੱਡੀ ਗੱਲ ਉਹ ਜਿਹੜਾ ਉਹਦੇ ਵਿਚਾਰ ਨੇ ਤੇ ਜਿੱਦਾਂ ਦਾ ਉਹਦਾ ਆਪਣਾ ਸੁਭਾਅ ਹੈਗਾ ਜੀ, ਉਹ ਬੜਾ ਮਿਲਵੱਕੜਾ ਸੁਭਾਅ ਹੈ ਜੀ। ਔਰ ਲੋਕਾਂ ਦੀਆਂ ਜਿਹੜੀਆਂ ਗੱਲਾਂ ਨੇ, ਜਿਵੇਂ ਮੈਂ ਦੱਸਿਆ ਤੁਹਾਨੂੰ, ਇਹ ਕਹਿਣੀ ਤਾਂ ਗੱਲ ਬੜੀ ਸੌਖੀ ਹੈ ਵੀ ਜਿਹੜੀਆਂ ਸਮਾਜਿਕ ਕੁਰੀਤੀਆਂ ਹੋ ਰਹੀਆਂ ਉਹਨਾਂ ਨੂੰ ਮੈਂ ਦੂਰ ਕਰੂੰਗਾ, ਕਿਉਂਕਿ ਇਸ ਸਿਰ ਤੇ ਇਲੈਕਸ਼ਨ ਜਿੱਤੀ ਜਾ ਸਕਦੀ ਹੈ ਵੀ ਹਰੇਕ ਹੀ ਇਹ ਕਹਿੰਦਾ ਹੁੰਦਾ, ਜਿਵੇਂ ਪਹਿਲਾਂ ਕਹਿੰਦੇ ਆ ਨਵੀਆਂ ਗਾਲੀਆਂ ਨਵੀਆਂ ਗਲੀਆਂ ਪੱਕੀਆਂ ਕਰ ਦਾਂਗੇ ਅਸੀਂ, ਨਾਲੀਆਂ ਗਲੀਆਂ, ਹਨਾ ਜੀ, ਇਹ ਸਾਰਾ ਕੁਝ ਚੱਲਦਾ ਚੱਲਦਾ ਰਹਿੰਦਾ ਜੀ।
ਹੂੰ ਜੀ
ਪਰ otherwise he is very good human being, ਜਿਹਨੂੰ ਸਾਰਿਆਂ ਦੇ ਦੁੱਖ ਥੱਲੋਂ ਲੈ ਕੇ ਉੱਪਰ ਤੱਕ, ਜਿਵੇਂ ਰਿਕਸ਼ੇ ਵਾਲੇ ਦਾ ਦੁੱਖ ਪਤਾ, ਸਾਈਕਲ ਚਲਾਉਣ ਵਾਲੇ ਦਾ ਦੁੱਖ ਪਤਾ, ਜਿਹੜਾ ਜਿੱਥੋਂ ਜਿੱਥੋਂ ਅਸੀਂ ਉੱਠੇ ਆ ਉਹ ਇਕੱਲੇ ਇਕੱਲੇ ਵਰਗ ਦਾ ਉਹਨੂੰ ਦੁੱਖ ਪਤਾ ਹੈ। ਤਾਂ ਮੈਂ ਸਮਝਦਾ ਉਹ ਟੱਚ ਕਰ ਸਕਦਾ ਜੀ ਉਸ ਚੀਜ਼ ਨਾਲ ਨਾ, ਰਿਲੇਟ ਕਰਦਾ ਆਪਣੇ ਆਪ ਨੂੰ, ਤਾਂ ਉਹਨੂੰ ਪਤਾ ਵੀ ਜਿਹੜਾ ਸਾਈਕਲ ਤੇ ਜਾਂਦਾ ਇਹਦਾ ਦੁੱਖ ਕੀ ਹੈ। ਨਹੀਂ ਤਾਂ ਕਾਰ ਵਾਲੇ ਅੱਜ ਕੱਲ੍ਹ ਫੇਟ ਮਾਰ ਕੇ ਲੰਘ ਜਾਂਦੇ ਆ, ਹਨਾ ਜੀ।
ਜੀ ਜੀ
ਜਦੋਂ ਆਪਾਂ ਆਪਣੇ ਆਪ ਨੂੰ ਉੱਥੇ ਰੱਖ ਕੇ ਦੇਖਦੇ ਆ ਸਾਈਕਲ ਤੇ ਜਾਂਦੇ ਨੂੰ ਵੀ ਨਹੀਂ ਯਾਰ ਇਹ ਮੇਰੇ ਮੈਂ ਫਿਰ ਮੇਰੇ ਤੋਂ ਫੇਟ ਵੱਜ ਗਈ ਤਾਂ ਕਦੇ ਕਿਸੇ ਨੇ ਮੈਨੂੰ ਵੀ ਮਾਰ ਦੇਣੀ ਸੀ, ਤਾਂ ਫਿਰ ਬੰਦਾ ਆਪ ਹੀ ਗੁਰੇਜ਼ ਕਰਦਾ ਉਹਨਾਂ ਕੰਮਾਂ ਤੋਂ, ਹਨਾ ਜੀ। ਸਪੀਡ ਵੀ ਹੌਲੀ ਕਰ ਲੈਂਦਾ, ਠੀਕ ਵੀ ਕਰ ਲੈਂਦਾ। ਤਾਂ ਮੈਨੂੰ ਲੱਗਦਾ ਉਹ ਬੜਾ ਵਧੀਆ ਤਰੀਕੇ ਨਾਲ ਸਰਵ ਕਰੂਗਾ ਜੀ ਮੇਰਾ ਭਰਾ। ਤੇ ਉਹਦੀ ਉਹਦੀ ਵੀ ਪਪੂਲੈਰਿਟੀ ਬਹੁਤ ਹੈ, ਜਿੱਥੇ ਜਾਂਦੇ ਜੀ ਉਹਨੂੰ ਬੜਾ ਪਿਆਰ ਕਰਦੇ ਨੇ ਔਰ ਬੜਾ ਹੰਬਲ ਹੈ ਜੀ, ਮਿਲ ਵੱਖਰਾ ਸੁਭਾਅ ਹੈ ਉਹਦਾ। ਤਾਂ ਮੈਨੂੰ ਲੱਗਦਾ ਜੀ ਵੀ ਉਹ ਇਹ ਸੀਟ ਹੰਡਰਡ ਪਰਸੈਂਟ ਉਹ ਕੱਢੂਗਾ ਜੀ, ਤੇ ਵਾਹਿਗੁਰੂ ਔਰ ਵਾਹਿਗੁਰੂ ਵੱਲੋਂ ਬਲੈਸਿੰਗਸ ਮਿਲਣਗੀਆਂ ਆਪ ਸਭ ਦੀ ਸਦਕਾ ਜੀ, ਤੇ ਉਹ ਅੱਗੇ ਜਾ ਕੇ ਪਾਰਲੀਮੈਂਟ ਵਿੱਚ ਇੱਕ ਆਵਾਜ਼ ਫਿਰ ਫਰੀਦਕੋਟ ਦੀ ਆਵਾਜ਼ ਬਣ ਕੇ ਗੂੰਜੂਗਾ ਜੀ, Punjab ਦੀ ਆਵਾਜ਼ ਬਣ ਕੇ ਗੂੰਜੂਗਾ, Punjab ਦੇ ਹਿੱਤਾਂ ਦੀ ਗੱਲ ਕਰੂਗਾ, ਆਪਣੇ ਇਲਾਕੇ ਦੇ ਹਿੱਤਾਂ ਦੀ ਗੱਲ ਕਰੂਗਾ, ਹੈ ਨਾ ਜੀ।
ਅੱਛਾ ਬਿੰਨੂ ਜੀ, ਇੱਕ ਗੱਲ ਹੈ, ਕਰਮਜੀਤ ਅਨਮੋਲ ਚੰਗੇ ਕਰਮਾਂ ਵਾਲਾ ਆ, ਔਰ ਤੁਸੀਂ ਜਾਣਦੇ ਹੋ ਕਿ ਜਿਸ ਪਰਿਵਾਰ ਦੇ ਵਿੱਚ ਦੀ ਗੱਲ ਕਰੀਏ, ਨਾਨਕਾ ਪਰਿਵਾਰ, ਹਾਂਜੀ, ਜਿਹਨਾਂ ਕਰਕੇ ਇਸ ਦੁਨੀਆ ਵਿੱਚ ਆਏ ਨੇ ਮਾਨਕ ਸਾਹਿਬ, ਤੁਸੀਂ ਜਾਣਦੇ ਹੋ ਕਿ ਮੈਂ ਬੜੇ ਸ਼ੋਅ ਕਰਾਏ, ਹਰ ਸ਼ੋਅ ਦੇ ਵਿੱਚ ਮਾਨਕ ਸਾਹਿਬ ਨੇ ਸਾਨੂੰ ਬੜਾ ਸਤਿਕਾਰ ਦਿੱਤਾ, ਤਾਂ ਅਸੀਂ ਹਮੇਸ਼ਾ ਉਹਨਾਂ ਨੂੰ ਨਤਮਸਤਕ ਹੁੰਦੇ ਹਾਂ।
ਜੀ ਜੀ ਹਾਂਜੀ ਹਾਂਜੀ ਮਾਨਕ ਸਾਹਿਬ, ਹਾਂਜੀ ਮਾਨਕ ਸਾਹਿਬ, ਬਿਲਕੁਲ ਬਿਲਕੁਲ ਜੀ,
ਔਰ ਉਹ ਜਿਹੜੀ ਗਾਇਕੀ ਉਹਦੇ ਕੋਲ ਸੀ, ਮਿਠਾਸ ਸੀ, ਮੁਹੱਬਤ ਸੀਗਾ, ਹਰ ਗੀਤ ਵਿੱਚ ਪੈਗਾਮ ਸੀਗਾ।
ਬਿਲਕੁਲ ਜੀ,
ਨਿਤਰੀ ਸ਼ਰਾਬ ਵਰਗਾ ਕੋਈ ਪੀ ਜਿਹਨੂੰ ਗੁਲਾਬੀ ਰੰਗ ਤੇਰਾ।
ਜੀ ਜੀ
ਹੁਣ ਵੇਖਦੇ ਕਿ ਸਿਆਸੀ ਇਹ ਰੰਗ ਜਿਹੜਾ ਕਿਹਨੇ ਕਿਹਦਾ ਪੀਣਾ ਆ।
ਜੀ,
ਹਾਂਜੀ, ਸੋ
ਕਿਆ ਬਾਤ ਹੈ। ਅਸੀਂ ਨਾ ਜੀ ਅਸੀਂ ਨਾ ਜੀ ਅਸੀਂ BASSI ਸਾਹਿਬ ਉਹਨਾਂ ਦੇ ਨਾਨਕੇ ਪਿੰਡ ਅਸੀਂ ਗਏ, ਮੈਨੂੰ ਰੋਡ ਸ਼ੋਅ ਕਰਨ ਦਾ ਉਹਦੇ ਨਾਲ ਮੌਕਾ ਮਿਲਿਆ, ਮੈਂ ਗਿਆ ਜੀ ਉੱਦਣ। ਤੇ ਉੱਦਣ ਪਹਿਲੇ ਦਿਨ ਅਸੀਂ ਦੇਖਿਆ ਨਾਨਕਿਆਂ ਨੇ ਜਿਵੇਂ ਨਾਨਕ ਛੱਕ ਭਰੀ ਹੁੰਦੀ ਜੀ, ਏਦਾਂ ਬੁੜੀਆਂ ਬਜ਼ੁਰਗਾਂ ਮਾਤਾਵਾਂ ਬੱਚਿਆਂ ਨੇ ਇੰਨਾ ਦੀਦ ਕੀਤਾ ਉਹਦਾ, ਇੰਨਾ ਜ਼ਿਆਦਾ ਰਸ਼, ਫੁੱਲਾਂ ਨਾਲ ਉਹ ਸਾਰਾ ਭਰਤਾ ਜੀ, ਮਠਿਆਈ ਜਿਹੜੇ ਮਾਤਾਵਾਂ ਸੀ ਬਲੈਸਿੰਗਸ ਫੜ ਫੜ ਉਹਨੂੰ ਬਲੈਸਿੰਗ ਦੇ ਰਹੀਆਂ ਸੀਗੀਆਂ ਜੀ, ਹੈ ਨਾ ਜੀ, ਮੂੰਹ 'ਚ ਲੱਡੂ ਪਾ ਰਹੀਆਂ ਸੀਗੀਆਂ। ਉਹ ਉਹੋ ਜਿਹਾ ਮਾਹੌਲ ਇੱਕ ਮੈਂ ਬੜਾ ਬੜਾ ਵੱਖਰਾ ਦੇਖਿਆ ਜੀ। ਉਹ ਸੱਚੀ ਹੋਈ ਉੱਧਰ ਬੋਲ ਵੀ ਰਿਹਾ ਸੀ ਵੀ ਅਸੀਂ ਭਾਈ ਤੇਰੀ ਨਾਨਕ ਛੱਕ ਭਰਾਂਗੇ ਹੁਣ ਸਾਰੇ ਜਾਣੇ ਰਲ ਕੇ।
ਹੂੰ ਹੂੰ ਅੱਛਾ, ਇੱਕ ਹੈਰਾਨੀ ਵਾਲੀ ਗੱਲ ਹੈ ਬਿੰਨੂ ਜੀ, ਇਸ ਇਲੈਕਸ਼ਨ ਦੇ ਵਿੱਚ ਤੁਸੀਂ ਲੱਡੂਆਂ ਦਾ ਜ਼ਿਕਰ ਕੀਤਾ, ਲੱਡੂ ਸ਼ਗਨ ਦੇ ਤੌਰ ਤੇ ਇਹ ਖਾਧੇ ਅਤੇ ਖਿਲਾਏ ਜਾਂਦੇ ਨੇ, ਵਿਆਹ ਸ਼ਾਦੀ ਹੋਵੇ ਜਾਂ ਠਾਕਾ ਹੋਵੇ ਜਾਂ ਕੋਈ ਵੀ ਮਹੂਰਤ ਕਰਨਾ ਹੋਵੇ।
ਜੀ ਜੀ
ਤੁਸੀਂ ਕਿੰਨੀਆਂ ਫਿਲਮਾਂ ਦਾ ਮਹੂਰਤ ਕਰਦੇ ਹੋ ਤਾਂ ਅਕਸਰ ਲੱਡੂਆਂ ਦੇ ਡੱਬੇ ਲੈ ਕੇ ਆਉਂਦੇ ਹੋ, ਮੂੰਹ ਮਿੱਠਾ ਕਰਦੇ ਹੋ ਅਤੇ ਇਹ ਲੱਡੂ ਖਿਲਾਏ ਜਾਂਦੇ ਨੇ।
ਜੀ ਹਾਂਜੀ, ਸਾਨੂੰ ਹਾਂਜੀ ਜੀ ਜੀ।
ਪਰ ਨਾਲ ਦੇ ਨਾਲ ਅੱਜ ਇਸ ਇਲੈਕਸ਼ਨ ਦੇ ਵਿੱਚ ਪਹਿਲੀ ਵਾਰੀ ਹੋਇਆ, ਇਹ ਲੱਡੂਆਂ ਦੀ ਗੱਲ ਛੱਡ ਕੇ ਜ਼ਿਆਦਾ ਸਿਆਸੀ ਡੱਡੂ ਬਣ ਗਏ ਨੇ। ਇਹ ਡੱਡੂ ਜਿਵੇਂ ਛੜਪਾ ਮਾਰ ਕੇ ਦੂਜੀਆਂ ਪਾਰਟੀਆਂ ਵਿੱਚ ਦੂਜੀਆਂ ਦੇ ਜਾ ਰਹੇ ਨੇ।
ਮੈਂ ਤਾਂ ਇੱਕੋ ਗੱਲ ਕਹਿੰਦਾ ਜੀ, ਜਿਹਦੇ ਆਪਾਂ ਨਾ ਛੋਟੇ ਹੁੰਦੇ ਤੋਂ ਮੈਂ ਇੱਕ ਗੱਲ ਸੁਣਦਾ ਆਇਆ ਜੀ, ਮੈਨੂੰ ਸਿਆਸਤ ਤਾਂ ਜ਼ਿਆਦਾ ਆਉਂਦੀ ਨਹੀਂ ਜੀ, ਜਿਹਦੀ ਜਿਹਦੇ ਕਹਿੰਦੇ ਸਾਰੇ ਬੰਦਿਆਂ ਦੀ ਜਗ੍ਹਾ ਨੂੰ ਜੜ ਬੜੀ ਮਜ਼ਬੂਤ ਹੋਣੀ ਚਾਹੀਦੀ ਹੈ। ਬੱਚੇ ਜੜਾਂ ਵਾਲੇ ਬਣੋ, ਬੱਚੇ ਆਪਣੇ ਵਿਰਸੇ ਵਿਰਾਸਤ ਵਾਲੇ ਬਣੋ, ਵਿਰਸੇ ਨਾਲ ਜੁੜੋ, ਵਿਰਾਸਤ ਨਾਲ ਜੁੜੋ, ਆਪਣੀ ਜੜਾਂ ਨਾਲ ਜੁੜੋ, ਆਪਣੇ ਪਰਿਵਾਰ ਦੇ ਸੰਸਕਾਰ ਬੇਟਾ ਉਹ ਕੈਰੀ ਕਰੋ। ਤਾਂ ਮੈਂ ਸਮਝਦਾ ਜਿਹਦੀ ਜੜ ਹੀ ਹੈ ਨਹੀਂ ਜੀ, ਉਹ ਉਹ ਤਾਂ ਅੱਜ ਵੀ ਟੁੱਟਿਆ, ਕੱਲ੍ਹ ਵੀ ਟੁੱਟਿਆ ਨਾ। ਜਿਹੜੇ ਜਿਹਦੀ ਜਿਹੜੇ ਘਰ ਦੀ ਨੀਂਹ ਕਹਿੰਦੇ ਕਮਜ਼ੋਰ ਹੋ ਜਾਏ, ਉਹ ਹੁਣ ਵੀ ਢੱਠਾ ਜੀ, ਕੱਲ੍ਹ ਵੀ ਢੱਠਾ, ਹਨਾ, ਉਹ ਚੱਕਰ ਹੁੰਦਾ।
ਆਈ ਸੀ
ਤਾਂ ਉਹ ਉਹਨਾਂ ਤੇ ਮੈਂ ਤਾਂ ਜ਼ਿਆਦਾ ਵਿਸ਼ਵਾਸ ਮੈਂ ਤਾਂ ਨਹੀਂ ਕਦੇ ਕਰਦਾ ਜੀ, ਮੈਨੂੰ ਤਾਂ ਨਹੀਂ ਲੱਗਦਾ ਹੁੰਦਾ ਵੀ ਇਹ ਵਿਸ਼ਵਾਸ ਕਰਨਾ ਚਾਹੀਦਾ, ਕਿਉਂਕਿ ਜਿਹੜਾ
ਕਿਉਂਕਿ Punjab ਦੇ ਸੀਐਮ ਦੇ ਬਹੁਤ ਨਜ਼ਦੀਕ ਹੈ, ਭਾਵੇਂ ਕਿ ਇਹ ਐਮਐਲਏ ਨਹੀਂ ਰਹੇ, ਮਿਨਿਸਟਰ ਨਹੀਂ ਰਹੇ, ਪਰ ਇਹਨਾਂ ਦੀ ਜਿਹੜੀ ਜੋੜੀ ਹੈ ਜਾਂ ਯਾਰੀ ਹੈ ਉਹ ਪਰਖੀ ਹੋਈ ਹੈ ਇਹਨਾਂ ਨੇ ਅਤੇ ਇੱਕ ਦੂਜੇ ਬੜੇ ਨਜ਼ਦੀਕ ਨੇ।
ਹਾਂਜੀ ਹਾਂਜੀ
ਅਸੀਂ ਕਹਿ ਸਕਦੇ ਹਾਂ ਕਿ ਜੇ Punjab ਦੇ ਸੀਐਮ ਦੇ ਕੋਈ ਨਜ਼ਦੀਕੀ ਹੈ ਤਾਂ ਜਿਵੇਂ ਬਿੰਨੂ ਢਿੱਲੋਂ ਜੀ ਨੇ, ਤਾਂ ਦੂਜੇ ਪਾਸੇ ਕਰਮਜੀਤ ਅਨਮੋਲ ਵੀ ਇੱਕ ਨੇ।
ਜੀ
ਅੱਛਾ ਅਨਮੋਲ ਸਾਹਿਬ, ਵੀ ਸੁਣ ਰਹੇ ਨੇ ਤੁਹਾਡੀ ਇੰਟਰਵਿਊ ਨੂੰ।
ਬਿਲਕੁਲ ਬਿਲਕੁਲ ਹੈਗਾ ਜੀ
ਬਿੰਨੂ ਜੀ, ਢਿੱਲੋਂ ਸਾਹਿਬ, ਔਰ ਐਮਪੀ ਬਣਨ ਤੋਂ ਬਾਅਦ ਤੁਹਾਡੇ ਵਾਸਤੇ ਬਹੁਤਾ ਈਜ਼ੀ ਆ ਟਰੈਵਲ ਕਰਨਾ।
ਜੀ ਜੀ ਜੀ।
ਤੁਸੀਂ ਟ੍ਰੇਨ 'ਚ ਜਾਣਾ ਹੋਵੇਗਾ, ਜਾ ਕੇ ਦਿੱਲੀ ਰਹਿਣਾ ਹੋਵੇਗਾ। ਹੁਣ ਤੁਸੀਂ ਰੈਸਟ ਹਾਊਸ ਵਿੱਚ ਤੁਹਾਨੂੰ ਮਿਲਣਾ ਪਿਆ ਕਰੂਗਾ। ਹਾਂਜੀ, ਕਿ ਬੈਨੀਫਿਟ ਤੁਹਾਡੀ ਦੋਸਤੀ ਦੇ ਨਜ਼ਰ ਆ ਰਹੇ ਨੇ।
ਮੈਂ ਤਾਂ ਐਸਾ ਨਹੀਂ ਹੈਗਾ, ਮੈਂ ਮੈਂ ਭਾਜੀ ਮੈਂ ਤਾਂ ਨਾ ਅਸੀਂ ਨਾ ਇਹੀ ਚੱਕਰ ਤਾਂ ਇਹੀ ਹੈ ਜੀ ਕਿ ਇਹਨਾਂ ਇਹਨੇ ਇਹ ਮੇਰੇ ਖਿਆਲ 'ਚ ਉਹ ਇਨਸਾਨ ਬਣੂਗਾ ਜਿਹਨੂੰ ਬਾਂਹ ਫੜ ਕੇ ਹੋਣਗੇ ਨਾ ਜਿੱਥੇ ਪਿੰਡਾਂ 'ਚ ਜਿਹੜੇ ਤਰੀਕੇ ਨਾਲ ਵਿਚਰ ਰਹੇ ਨੇ ਜੀ ਉਹ ਕਰਮਜੀਤ ਅਨਮੋਲ ਸਾਹਿਬ, ਤਾਂ ਉਹ ਉਹ ਜਦੋਂ ਮਰਜ਼ੀ ਬਾਂਹ ਫੜ ਕੇ ਤੁਸੀਂ ਉਹਨਾਂ ਨਾਲ ਉਵੇਂ ਗੱਲ ਕਰ ਸਕਦੇ ਹੋ। ਮੈਨੂੰ ਤਾਂ ਲੱਗਦਾ ਉਹਨਾਂ ਨੂੰ ਮੌਕਾ ਮੌਕਾ ਮਿਲਣਾ ਚਾਹੀਦਾ ਤੇ ਸਾਨੂੰ ਇਹ ਇਹ ਬੈਰੀਕੇਡ ਜਿਹੜੇ ਲੱਗੇ ਹੋਏ ਨੇ ਉਹ ਤੋੜ ਦੇਣਗੇ ਮੇਰੇ ਹਿਸਾਬ ਨਾਲ ਉਹ ਵੀ ਨਹੀਂ, ਆਪਾਂ ਨੂੰ ਏਦਾਂ ਦੇ ਆਮ ਆਮ ਇਨਸਾਨ ਹੀ ਬਣ ਕੇ ਰਹਿਣਾ ਚਾਹੀਦਾ, ਕਿਉਂਕਿ ਕੱਲੀ ਕੱਲੀ ਤੁਹਾਨੂੰ ਇਸ ਸਟੇਜਾਂ ਇਹ ਅਹੁਦੇ ਤੁਹਾਨੂੰ ਬਖਸ਼ਦਾ ਜੀ। ਤਾਂ ਉਹ ਮੇਰੇ ਖਿਆਲ 'ਚ ਉਸ ਚੀਜ਼ ਦੀ ਵੈਲਿਊ ਨੂੰ ਹੰਡਰਡ ਪਰਸੈਂਟ ਜਿਵੇਂ ਆਪਾਂ ਕਹਿੰਦੇ ਨੇ ਜਦੋਂ ਵੋਟ ਪਾਉਣ ਵੇਲੇ ਸਾਰੇ ਸਿਆਸਤਦਾਨ ਕਹਿੰਦੇ ਨੇ ਵੀ ਕੱਲੀ ਕੱਲੀ ਵੋਟ ਦੀ ਤੁਹਾਡੀ ਵੈਲਿਊ ਹੈ, ਜਾ ਕੇ ਪੈਰੀ ਹੱਥ ਲਾਉਂਦੇ ਘਰਾਂ ਵਿੱਚ, ਤਾਂ ਮੈਂ ਸਮਝਦਾ ਉਸੇ ਚੀਜ਼ ਨੂੰ ਬਰਕਰਾਰ ਰੱਖਣਗੇ ਜੀ ਵੀ, ਕਿਉਂਕਿ ਉਹ ਕੱਲੀ ਕੱਲੀ ਵੋਟ ਨੇ ਤੁਹਾਨੂੰ ਜਿਤਾਇਆ ਹੁੰਦਾ ਜੀ, ਉਹ ਕੱਲੇ ਕੱਲੇ ਆਸ਼ੀਰਵਾਦ ਨੇ, ਕੱਲੇ ਕੱਲੇ ਲੱਡੂ ਨੇ ਤੁਹਾਨੂੰ ਜਿਤਾਇਆ ਹੁੰਦਾ, ਉਹ ਉਹ ਵੀ ਰਹਿਣਾ ਚਾਹੀਦਾ।
ਜੀ
ਫਿਰ ਹੱਥ ਨਹੀਂ ਲੱਗਣੇ ਚਾਹੀਦੇ ਵੀ ਨਹੀਂ ਯਾਰ ਇਹ ਮੈਨੂੰ ਗੰਦੇ ਹੱਥ ਨਾਲ ਲੱਡੂ ਖਵਾਤਾ ਹਨਾ, ਜਾਂ ਮੈਨੂੰ ਗੰਦੇ ਹੱਥ ਨਾਲ ਆਸ਼ੀਰਵਾਦ ਦਿੱਤਾ, ਜਾਂ ਫਿਰ ਅਸੀਂ ਸੈਨੀਟਾਈਜ਼ ਕਰ ਲਈ, ਜਾਂ ਫਿਰ ਉਹ ਉਸੇ ਦੌੜ ਦੇ ਮੰਜੇ ਤੇ ਬੈਠ ਕੇ ਉਹਨਾਂ ਨਾਲ ਜੇ ਹੁਣ ਚਾਹ ਪੀ ਸਕਦੇ ਆ ਬਾਅਦ ਚ ਕਿਉਂ ਨਹੀਂ ਪੀ ਸਕਦੇ ਹਨਾ।
ਜੀ ਆ ਜੀ
ਉਹ ਬਹੁਤ ਜ਼ਰੂਰੀ ਹੈ ਵੀ ਤੁਸੀਂ ਇੱਕੋ ਜਿਹਾ ਆਪਦਾ ਜਿਹੜਾ ਕਰੈਕਟਰ ਹੈ ਉਹ ਕੈਰੀ ਰੱਖੋ, ਤਾਂ ਫਿਰ ਮੈਂ ਸਮਝਦਾ ਵੀ ਤੁਹਾਡੇ 'ਚ ਅਸਲੀਅਤ ਹੈ, ਤੁਸੀਂ ਹਲੀਮੀ ਵਾਲੇ ਹੈਗੇ ਹੋ ਔਰ ਤੁਸੀਂ ਖਾਨਦਾਨੀ ਹੈਗੇ ਹੋ, ਔਰ ਜਿਹੜੇ ਤੁਸੀਂ ਵਾਅਦੇ ਕਰਦੇ ਹੋ ਉਹ ਤਾਂ ਹੀ ਪੂਰੇ ਕਰ ਸਕਦੇ ਹੋ ਜਦੋਂ ਲੋਕਾਂ ਦੇ ਦਿਲਾਂ 'ਚ ਵੜੋਗੇ।
ਆਈ ਸੀ। ਅੱਛਾ, ਮੈਂ ਇੱਕ ਜਾਣਨਾ ਚਾਹੁੰਦਾ ਕਿ ਆਪਣੇ ਢਿੱਲੋਂ ਸਾਹਿਬ, ਤੁਹਾਡਾ ਵੀ ਹਲਕਾ ਫਰੀਦਕੋਟ ਹੈ ਜਾਂ ਫਿਰ ਤੁਸੀਂ ਇਸ ਹਲਕੇ ਤੋਂ ਬਾਹਰ ਹੋ?
ਨਹੀਂ, ਮੈਂ ਤਾਂ ਧੂਰੀ, ਮੈਂ ਧੂਰੀ ਤੋਂ ਸੀ ਐਮ ਸਾਹਿਬ ਜਿੱਥੋਂ ਬ- ਬਣੇ ਨੇ ਜੀ ਐਮ ਐਲ ਏ, ਉੱਥੋਂ ਮੈਂ ਧੂਰੀ ਦਾ ਜੀ।
ਆਈ ਸੀ। ਸੋ ਤੁਸੀਂ ਜਿਹੜੇ ਐਨ ਆਰ ਆਈ ਲੋਕ ਨੇ ਸੁਣ ਰਹੇ ਨੇ, ਤੁਸੀਂ ਐਜ਼ ਏ ਦੋਸਤੀ ਦੀ ਜੇ ਗੱਲ ਕਰੀਏ, ਦੋਸਤੀ ਜੇ ਨਿਭਾਓ ਇੱਕ ਦੂਜੇ ਨਾਲ, ਤਾਂ ਤੁਹਾਡਾ ਪਰਖਿਆ ਹੋਇਆ ਦੋਸਤ ਹੈ ਇਹ, ਔਰ ਮਾਨ ਸਾਹਿਬ ਦੇ ਤੁਸੀਂ ਨਜ਼ਦੀਕ ਹੋ, ਇਹ ਵੀ ਨਜ਼ਦੀਕ ਨੇ।
ਜੀ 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 ਮੈਂ
ਔਰ ਕੀ ਕਹਿਣਾ ਚਾਹੁੰਦੇ ਹੋ ਵੋਟਰਸ ਨੂੰ, ਸਪੋਰਟਰਸ ਨੂੰ, ਕਿਉਂਕਿ ਲੋਕ ਕਨਫਿਊਜ਼ ਨੇ?
ਜੀ ਮੈਂ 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 ਹੰਡਰਡ ਪਰਸੈਂਟ ਦੇਖੋ, ਮੈਂ ਹੰਡਰਡ ਪਰਸੈਂਟ ਜਿੰਨੀ ਮੈਂ ਕਰਮਜੀਤ ਦੀ ਸਹੁੰ ਖਾਨਾ ਜੀ, ਤਾਂ ਭਰਾ ਹੀ ਮੇਰਾ ਇੰਨਾ ਇੰਨਾ ਵਧੀਆ ਭਰਾ ਹੈ, ਪੈਂਤੀ ਸਾਲਾਂ ਦੀ ਸਾਡੀ ਯਾਰੀ ਔਰ ਇਕੱਠੇ ਹਰੇਕ ਥਾਂ ਨਾ। ਮੈਨੂੰ ਮੈਨੂੰ ਲੱਗਦਾ ਉਹ ਉਹ ਹੰਡਰਡ ਪਰਸੈਂਟ ਦੇਖੋ ਸਰਵ ਕਰੂਗਾ ਜੀ ਔਰ ਆਪਣੇ ਇਲਾਕੇ ਵਾਸਤੇ ਕੰਮ ਕਰੂਗਾ, ਉੱਥੇ ਹੀ ਜਾ ਕੇ ਰਹੂਗਾ, ਹਨਾ। ਔਰ ਕਈ ਤਾਂ ਹੁੰਦੇ ਨੇ, ਦੇਖੋ ਆਪਾਂ ਪਹਿਲਾਂ ਹੁੰਦਾ ਸੀ ਜਿਹੜਾ ਮੈਂ ਸੁਣਦੇ ਆਇਆ, ਅੱਜ ਕੋਈ ਕਹਿੰਦੇ ਇੱਕ ਵਾਰੀ ਐਮਐਲਏ ਬਣਾ ਲਓ ਜਾਂ ਇੱਕ ਵਾਰੀ ਮੰਤਰੀ ਬਣਾ ਲਓ, ਮੁੜ ਕੇ ਕਹਿੰਦੇ ਪੁੱਛਦਾ ਨੂੰ ਕੰਮ ਕਰਨ ਦੀ ਲੋੜ ਨਹੀਂ ਹੁੰਦੀ, ਹੈ ਨਾ ਜੀ।
ਜੀ।
ਪਰ ਉਹ ਡਿਜ਼ਰਵਿੰਗ ਹੈਗਾ, ਉਹ ਜੜ੍ਹਾਂ ਜਾਣਨ ਵਾਲਾ ਹੈ ਔਰ ਮੇਰੇ ਹਿਸਾਬ ਨਾਲ ਬੜਾ ਵਧੀਆ ਵਰਕ ਕਰੂਗਾ ਆਪਣੇ ਇਲਾਕੇ ਵਿੱਚ, ਆਪਣੇ ਇਲਾਕੇ ਦੀ ਤਰੱਕੀ ਲਈ, ਹਨਾ, ਤੇ ਉੱਥੇ ਹੀ ਜਾ ਕੇ ਰਹੂਗਾ ਜੀ, ਉਹ ਲੋਕਾਂ ਵਿੱਚ ਵਿਚਰੂਗਾ, ਲੋਕਾਂ ਵਿੱਚ ਆਪਣਾ ਪਿਆਰ ਬਣਾਊਗਾ। ਅੱਜ ਕੱਲ੍ਹ ਤਾਂ ਬੜਾ ਵਧੀਆ ਹੋ ਗਿਆ BASSI ਸਾਹਿਬ, ਤੇ ਜਦੋਂ ਆਪਾਂ ਵੋਟ ਦਾ ਅਧਿਕਾਰ ਤੇ ਹੱਕ ਕਹਿੰਦੇ ਆ ਨਾ ਜੀ, ਜੇ ਤੁਸੀਂ ਸਰਵ ਨਹੀਂ ਕਰਦੇ, ਹੁਣ ਤਾਂ ਅੱਜ ਕੱਲ੍ਹ ਉਹ ਪਹਿਲਾਂ ਸੀਗਾ ਵਕਤ ਸੀ ਐਮਐਲਏ ਦੇ ਨੇੜੇ ਨਹੀਂ ਲੱਗ ਸਕਦੀ, ਮੰਤਰੀਆਂ ਦੇ ਨੇੜੇ ਨਹੀਂ ਲੱਗ ਸਕਦੇ ਸੀ ਤੁਸੀਂ, ਹੁਣ ਤਾਂ ਬਾਂਹ ਫੜ ਕੇ ਖੜਾ ਲੈਂਦੇ ਨੇ। ਇਹਦਾ ਆਨਸਰ ਕੀ ਹੈ, ਇਸ ਚੀਜ਼ ਦਾ ਆਨਸਰ ਕੀ ਹੈ? ਤੂੰ ਕਿਹਾ ਸੀ ਇਹ ਕਿੱਥੇ ਸਰਵ ਕੀਤਾ, ਦੱਸ ਤੇਰੇ ਏਜੰਡਿਆਂ ਵਿੱਚ ਸੀਗਾ, ਹੁਣ ਕਿੱਥੇ ਹੈ, ਨਾ ਜੀ।
ਜੀ
ਤਾਂ ਫਿਰ ਕੋਈ ਨਾ ਜੀ, ਥੋੜਾ ਥੋੜਾ ਟਾਈਮ ਟਾਈਮ ਆਉਂਦਾ, ਸੱਤਾ ਬਦਲਦੇ ਰਹਿੰਦੀਆਂ, ਸਰਕਾਰਾਂ ਵੀ ਬਦਲਦੇ ਰਹਿੰਦੀਆਂ, ਸਾਰਾ ਕੁਝ ਬਦਲਿਆ ਰਹਿੰਦਾ। ਇਸ ਇਹੀ ਮੈਂ ਉਮੀਦ ਕਰਦਾ ਆਪਣੇ ਭਰਾ ਤੋਂ ਵੀ ਔਰ ਦੇ ਵਿੱਚ ਵੀ ਮੇਰੇ ਭਰਾ ਤੋਂ ਵਧੀਆ ਵਧੀਆ ਕੰਮ ਕਰਾਵੇ ਔਰ ਉਸ ਇਲਾਕੇ ਦੀ ਤਰੱਕੀ ਲਈ ਕੰਮ ਕਰਾਵੇ, ਔਰ ਮੈਨੂੰ ਉਹਦੇ ਤੇ ਬੜਾ ਮਾਣ ਹੈ, ਉਹ ਹੰਡਰਡ ਪਰਸੈਂਟ ਕਰੂਗਾ।
ਜੀ
ਉਹ ਇੱਕ ਇਹੋ ਜਿਹਾ ਬੰਦਾ ਜੀ ਜਿਹੜਾ ਮੈਨੂੰ ਮੈਂ ਜਿਹਨੂੰ ਜੜ੍ਹਾਂ ਤੋਂ ਜਾਣਦਾ ਜੀ, ਬਹੁਤ ਵਧੀਆ ਵਿਚਰਨ ਵਾਲਾ ਬੰਦਾ ਜੀ ਔਰ ਕੰਮ ਕੰਮਕਾਰ ਵਾਲਾ ਬੰਦਾ ਹੈ ਤੇ ਉਸ ਇਲਾਕੇ ਦੀ ਹਮੇਸ਼ਾ ਭਲਾਈ ਸੋਚਦਾ ਜੀ।
ਜੀ ਐਸੀ ਅਸੀਂ ਇੱਕ, ਮੈਨੂੰ ਬਤਾਲੀ ਸਾਲ ਹੋ ਗਏ ਨੇ ਇਸ ਪ੍ਰੋਗਰਾਮ ਦੇ ਵਿੱਚ ਔਰ ਬਤਾਲੀ ਸਾਲ ਤੋਂ ਪ੍ਰੋਗਰਾਮ ਚਲਾ ਰਹੇ ਹਾਂ। ਤੇਰਾਂ ਅਪ੍ਰੈਲ ਉੱਨੀ ਸੌ ਬਿਆਸੀ ਸ਼ੁਰੂ ਕੀਤਾ ਸੀ ਤੇ ਬਤਾਲੀ ਸਾਲ ਦਾ ਸਫ਼ਰ ਤੈਅ ਕੀਤਾ।
ਜੀ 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 ਤੁਹਾਡਾ ਤੁਹਾਡਾ ਬਹੁਤ ਐਕਸਪੀਰੀਅੰਸ ਹੈ
ਬਾਰਾਂ ਸੀਟਾਂ ਦਾ ਜਿਹੜਾ ਰਿਜ਼ਲਟ ਹੈ Punjab ਦੀਆਂ ਦਾ, ਇਹ ਚਾਰ ਜੂਨ ਨੂੰ ਆਉਣਾ ਔਰ ਅਸੀਂ ਇਹਦਾ ਰਿਜ਼ਲਟ ਪਹਿਲਾਂ ਦੇ ਚੁੱਕੇ ਹਾਂ।
ਜੀ।
ਔਰ ਸਾਡੇ ਸਰਵੇ ਦੇ ਮੁਤਾਬਕ, ਬੀਬੀਸੀ TORONTO ਦੇ ਸਰਵੇ ਦੇ ਮੁਤਾਬਕ, ਜਿਹੜੀ ਫਰੀਦਕੋਟ ਦੀ ਸੀਟ ਆ, ਲੋਕਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ।
ਜੀ ਜੀ
ਮੇਰੇ ਸਾਥੀ ਉਸ ਹਲਕੇ ਤੋਂ ਨੇ ਗੁਰਪ੍ਰੀਤ ਸਿੱਧੂ ਸਾਹਿਬ, ਔਰ ਤੁਸੀਂ ਵੀ ਜਾਣਦੇ ਹੋ, ਔਰ ਇਹ ਜਿਹੜੀ ਸੀਟ ਆ ਇਹ ਆਪ ਪਾਰਟੀ ਦੀ ਹੋਵੇਗੀ ਅਤੇ ਕਮਲਜੀਤ ਅਨਮੋਲ ਨੂੰ ਲੋਕ ਜਿਤਾਉਣਗੇ।
ਜੀ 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 ਜੀ
ਔਰ ਇਹ ਜਿਹੜੀ ਸੀਟ ਹੈ ਸਾਡਾ ਸਰਵੇ ਮੁਤਾਬਕ, ਇਹ ਤੁਸੀਂ ਮੈਸੇਜ ਸਾਡਾ ਸੀਐਮ ਸਾਹਿਬ ਨੂੰ ਵੀ ਦੇ ਦੇਣਾ ਕਿ ਸਾਡਾ ਸਰਵੇ ਆ ਇਹ ਹੰਡਰਡ ਪਰਸੈਂਟ ਸੀਟ ਜਿਹੜੀ ਆ ਇਹ ਜਿੱਤ ਚੁੱਕੇ ਨੇ।
ਮੈਂ ਮੈਂ ਸ਼ੁਕਰ ਵਾਹਿਗੁਰੂ ਦਾ ਜੀ, ਸ਼ੁਕਰ ਵਾਹਿਗੁਰੂ। ਮੈਂ ਮੈਂ ਹੰਡਰਡ ਪਰਸੈਂਟ ਜੀ, ਨਹੀਂ ਹੰਡਰਡ ਪਰਸੈਂਟ ਜੀ ਜੀ ਭਾਜੀ, ਜੀ ਭਾਜੀ, thank you ਭਾਜੀ, ਭਾਜੀ ਬਹੁਤ ਸ਼ੁਕਰੀਆ ਸਾਰਿਆਂ ਦਾ ਬਹੁਤ ਧੰਨਵਾਦ, ਚੜ੍ਹਦੀ ਕਲਾ ਚ ਰਹੋ ਜੀ, thank you so much, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਤੁਹਾਨੂੰ, ਤੁਹਾਡੀ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ, ਮਿਹਰਬਾਨੀ।
ਸਤਿ ਸ਼੍ਰੀ ਅਕਾਲ।